ਨਿੱਜੀ ਸਕੂਲ ਦੀ ਬੱਸ ਨੇ ਸਕੂਲ ਦੇ ਹੀ ਵਿਦਿਆਰਥੀਆਂ ਨੂੰ ਬੱਸ ਦੇ ਵਿੱਚੋਂ ਉਤਾਰਨ ਲੱਗਿਆ ਇੱਕ ਬੱਚੇ ਨੂੰ ਢੇਠਾ ਦੇ ਦਿੱਤਾ ਵੱਡੀ ਲਾਹ ਪ੍ਰਵਾਹੀ ਸਾਹਮਣੇ ਆਈ ਹੈ ਤਾਂ ਅੰਮ੍ਰਿਤਸਰ ਦੇ ਗੁੰਮਟਾਲਾ ਵਿਖੇ ਇੱਕ ਨਿੱਜੀ ਸਕੂਲ ਦਾ ਇਹ ਮਾਮਲਾ ਹੈ ਜਿੱਥੇ ਇੱਕ ਬੱਚਾ ਬੱਸ ਦੇ ਢੇਠਾ ਜਾਂਦਾ ਜ਼ਖਮੀ ਹੋਏ ਵਿਦਿਆਰਥੀ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਲੈ ਜਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ ਇਹ ਬੱਚਾ ਜਿਹੜਾ ਹੈ ਰੋਜ਼ ਦੀ ਤਰ੍ਹਾਂ ਆਪਣੇ ਸਕੂਲ ਬੱਸ ਦੇ ਵਿੱਚ ਸਵਾਰ ਸੀ ਕਾਰ ਆਇਆ ਹਜੇ ਉਹ ਬੱਸ ਤੋਂ ਉੱतरी ਰਿਹਾ ਸੀ ਕਿ ਡਰਾਈਵਰ ਨੇ ਬੱਸ ਅੱਗੇ ਤੋਰ ਲਈ ਕੋਈ ਪਹਿਲਾ ਮਾਮਲਾ ਨਹੀਂ ਹੈ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਬੱਚੇ ਦੀਆਂ ਲੱਤਾਂ ਜਿਹੜੀਆਂ ਨੇ ਉਹ ਟਾਇਰਾਂ ਦੇ ਹੇਠਾਂ ਆ ਜਾਂਦੀਆਂ ਨੇ ਤੇ ਉਹ ਜ਼ਖਮੀ ਹੋ ਜਾਂਦਾ ਹੈ ਦਰ ਅਸਲ ਇਸ ਮਾਮਲੇ ਦੇ ਵਿੱਚ ਹੁਣ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਪਰਿਵਾਰਕ ਮੈਂਬਰਾਂ ਨੇ ਪਹਿਲਾਂ ਵੀ ਸਕੂਲ ਬੱਸ ਦੇ ਡਰਾਈਵਰ ਦੀ ਵੱਡੀ ਨਾਲਾਈਕੀ ਬਾਰੇ ਦੱਸਿਆ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹਨਾਂ ਦਾ ਬੱਚਾ ਇਹ ਜ਼ਖਮੀ ਹੋ ਗਿਆ ਬੱਚੇ ਦਾ ਪਵਿੱਖ ਖਰਾਬ ਕਰ ਦਿੱਤਾ ਗਿਆ ਇਹ ਕਿਹੜੀ ਗੱਲ ਦੀ ਜਲਦਬਾਜ਼ੀ ਸੀ ਜਿਸ ਕਰਕੇ ਹਾਦਸਾ ਵਾਪਰਿਆ ਤਾਂ ਡਰਾਈਵਰ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਬੱਚਾ ਜ਼ਖਮੀ ਹੈ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਤੇ ਬੱਚੇ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੀ ਸਕੂਲ ਪ੍ਰਬੰਧਕਾ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ ਜੇ ਇਨਸਾਫ ਨਾ ਮਿਲਿਆ ਤਾਂ ਅਸੀਂ ਅਗੇ ਸਖਤ ਇਨਸਾਫ ਦੀ ਮੰਗ ਦੇ ਲਈ ਕਾਰਵਾਈ ਵੀ ਕਰਾਵਾਂਗੇ ਹਾਂ ਜੀ ਭਾਜੀ ਕੀ ਨਾ ਤੁਹਾਡੇ ਅੱਜ ਕੀ ਹੋਇਆ ਤੁਹਾਡੇ ਬੱਚਨ ਕੀ ਲੱਗਦਾ ਬੱਚਾ ਮੇਰਾ ਨਾਮ ਸੁਭਜੀਤ ਸਿੰਘ ਆ ਪਿੰਡ ਕਮਟਾਲੇ ਦਾ ਮੈਂ ਰਹਿਣ ਵਾਲਾ ਤੇ ਸਾਡਾ ਬੱਚਾ ਸਕੂਲੇ ਗਿਆ ਸੀ ਇਹ ਸਾਢੇ ਤਿੰਨ ਦਿਨਾਂ ਦੀ ਛੁੱਟੀ ਹੋਈ ਹੈ ਸਕੂਲ ਨੂੰ ਆਇਆ ਤੇ ਵੈਨ ਵਾਲਿਆਂ ਨੇ ਉਤਾਰਿਆ ਬੱਚੇ ਨੂੰ ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ ਉਹਨੇ ਵੈਨ ਤੋੜ ਲਈ ਆ ਇਹ ਬੱਚਾ ਜਿਹੜਾ ਉਹ ਥੱਲੇ ਆ ਕੇ ਗੱਡੀ ਦੇ ਨਾਲ ਕਸਿਟਾ ਗਿਆ ਕਿ ਪਿੱਛੋਂ ਮੁੰਡਾ ਇੱਕ ਪੱਜਾਇਆ ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ ਉਹਨਾਂ ਬਰਨਖਲੋਤੀ ਤੇ ਪਿਛੋਂ ਨੇ ਮੁੰਡਿਆਂ ਦੇ ਅਗੇ ਮੁੰਡਿਆਂ ਨੂੰ ਕੱਢਿਆ ਸੱਲੇੰਪਾਰ ਤੇ ਕੀ ਹੁਣ ਤੁਸੀਂ ਮੰਗੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦਿਖਾਏ ਆਹੀਂ ਉਹ ਹੁਣ ਆਪਣੀ ਮੰਦੀ ਕਾਰਵਾਈ ਕਰੂ ਆਉਣਗੇ ਫੇਰ ਆ ਕੇ ਦੱਸਣਗੇ ਇੰਨੀ ਵੀ ਲਾਪਰਵਾਹੀ ਸਕੂਲ ਦੀ ਸਕੂਲ ਦੇ ਡਰਾਈਵਰਾਂ ਦੀ ਜਿਆਦਾ ਲਾਪਰਵਾਹੀ ਆ ਇੱਕ ਸਕੂਲ ਦੇ ਵੀ ਜਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ ਕਿਤੇ ਕੁਝ ਨਹੀਂ ਵੇਂਦੇ ਭਜਾਈ ਆਉਂਦੇ ਬਸ ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਧਾਰਨਦੇ ਉਹ ਤੋਂ ਦੋ ਕਿਲੇ ਦਾ ਹਟਵਾ ਡਿਸਟੈਂਸ ਆ ਦੋਗੇ ਲਹਿਟਵਾ ਤੇ ਇਹਨਾਂ ਦੀ ਰਿਸਪਾਂਸਿਬਿਲਟੀ ਬੰਦੀ ਹੈ ਵੀ ਬੱਚੇ ਨੂੰ ਘਰ ਤਾਰ ਕੇ ਜਾਣ ਇਹ ਜਿਹੜੇ ਜਿਹੜੇ ਮੇਡ ਆ ਉਹ ਹਾਲੇਪਰ ਕਦੇ ਨਹੀਂ ਰਖੇ ਡਰਾਈਵਰ ਕਦੇ ਨਹੀਂ ਆ ਘਰ ਨੂੰ ਬਜੇ ਬੱਚੇ ਨੂੰ ਘਰ ਤਾਰ ਕੇ ਜਾਣ ਹੁਣ ਆਵਾਜੇ ਕਿੰਨੀ ਆ ਸੀਸੀਟੀਵੀ ਦੇ ਵਿੱਚ ਦਿਖਾਈ ਦਿੱਤਾ ਵੀ ਉਹ ਜੇ ਬਿਆਨ ਦਿਓ ਤੋਰੀ ਉਹਨੇ ਮਚਾ ਨਾਲ ਸੀਟ ਹੈ ਗਿਆ ਵਾ ਤੇ ਪਿਛੇ ਕੋ ਮੁੰਡਾ ਭਜਾਇਆ ਉਹਨੇ ਵੇਖਿਆ ਤੇ ਭਜਾ ਗਿਆ ਮਿੰਟੋ ਮਿੰਟੀ ਉਹਨੇ ਜਾ ਕੇ ਤੇ ਬੱਸ ਨੂੰ ਖੱਥ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਸਾਰੇ ਮੜੇ ਨੂੰ ਕੱਢਿਆ ਵਾ ਮੰਗਰ ਦੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਆ ਸਕੂਲ ਵਾਲੇ ਆਏ ਸੀ ਉਹ ਕਹਿੰਦੇ ਵੀ ਰੋਨੇ ਆ ਹੀ ਐਡਵਾਈਸ ਦੇ ਗਏ। ਉਹਨਾਂ ਗਾੜੀ ਵੇਖੋ ਇਹਨਾਂ ਦਾ। ਜੀ ਨਾ ਆਪਣਾ ਤਾਂ ਕੀ ਹੋਇਆ ਜੀ? ਮੈਂ ਪਿੰਡ ਵਾਸੀ ਗਮਟਾਲੇ ਦਾ ਰਹਿਣ ਵਾਲਾ ਮੇਰਾ ਇਹ ਭਤੀਜਾ ਜੀ ਤੇ ਸਕੂਲੋਂ ਇੱਕ ਤੀਵਾਂ ਸਾਢੇ ਕਿਤੇ ਨਵਰੀ ਛੁੱਟੀ ਹੋਈ ਤੇ ਵੈਨ ਤੋਂ ਆਇਆ ਜੀ। ਵੈਨ ਵੈਨ ਇਹਦਾ ਸਕੂਲ ਅਗਸਟ ਸਟਾਰ ਵਰਲਡ ਉਹਦੇ ਮਹਾਰਾਜ ਤੇ ਸਕਾਉਟ ਦੇ ਹਸਪੀਟਲ ਤੇ ਲੱਗੇ। ਤੇ ਜਦੋਂ ਇਹ ਸਕੂਲੋਂ ਆਇਆ ਜੀ ਤੇ ਇਹਦੇ ਨਾਲ ਬੱਸ ਤੋਂ ਉਤਰਿਆ ਤੇ ਡਰਾਈਵਰ ਦੀ ਤੇ ਜਿਹੜਾ ਹੈਲਪਰ ਦੀ ਅੰਗੇਲੀ ਕਰਕੇ ਬੱਚੇ ਦੇ ਸੱਟ ਲਾਈਏ ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੋਂ ਦਿਖਾਉਣ ਨੇ ਬੱਚੇ ਕੰਡੀਸ਼ਨ ਦੇ ਹਸਾਵਣਾ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ ਪਰ ਇਹਨਾਂ ਦੀ ਇੰਨੀ ਅੰਗੇਲੀ ਕਰਕੇ ਵੀ ਸਾਨੂੰ ਦੂਸਰੀ ਗੱਲ ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿਲਾ ਡੇਢ ਕਿਲਾ ਹਟਵਾ ਲਾਇਆ ਗਿਆ ਜੀ ਜਦੋਂ ਪੈਸੇ ਪੇ ਕਰਨੇ ਸਾਰੇ ਤੁਹਾਡੇ ਪਾਸੇ ਸੇਵਾ ਦੋ ਲੇਕਿਨ ਹੈਲਪਰ ਦੇ ਹੁੰਦੇ ਆ ਡਰਾਈਵਰ ਦੇ ਹੁੰਦੇ ਆ ਵੀ ਸਾਨੂੰ ਇਹ ਹਨ ਉਹ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ ਜਿਹੜੀ ਬੱਸ ਹੈ ਪ੍ਰਾਈਵੇਟ ਸਕੂਲ ਦੀ ਹੈ ਸਕੂਲ ਦੀ ਬੱਸ ਹੈ ਜੀ ਸਕੂਲ ਦੀ ਬੱਸ ਹੈ ਕਿੰਨੀ ਦਿਨ ਤੋਂ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਤੇ ਤੁਸੀਂ ਲਾੜੋ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ ਕਦੀ ਕੋਝ ਹੋ ਗਿਆ ਕਦੀ ਕੋਝ ਹੋ ਗਿਆ ਵੀ ਰੈਗੂਲਰ ਹੈ ਕਈ ਕੰਪਲੇਨਾਂ ਵੀ ਕਰੀ ਦਿਆਂ ਕਿਦਾਂ ਵੀ ਰੈਕਲ ਬਚਾ ਰਿਹਾ ਦੱਸੋ ਵੀ ਕੌਣ ਕਿਦਾਂ ਪਰ ਇਹਨਾਂ ਦੀ ਕੋਈ ਅੰਗੇਲੀ ਹੈ ਜੀ ਵੀ ਜਿਹਨੂੰ ਕੱਲ ਖਾਲ ਕਰੀ ਅੱਜ ਇਹ ਕਿੰਨੀ ਕਿੰਨੀ ਦੂਰ ਬਚਾ ਗਈ ਨਾ ਬੱਚਾ ਡੇਡ ਡੇਡ ਕਿਲੇ ਹਨ ਡੇਡ ਦੋ ਕਿਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ ਕੋਈ ਕਰ ਜਿਲੇ ਥੱਲੇ ਆ ਗਿਆ ਕਿ ਨਿੱਦਰ ਕਿਸੜਦਾ ਗਿਆ ਕਿਸੜਦਾ ਬਿਲਕੁਲ ਕਿਹਦਾ ਤੁਹਾਨੂੰ ਕੱਪੜੇ ਦਿਖਾਦ ਨੇ ਘੱਟੋ ਘੱਟ ਵੀ ਤੁਸੀਂ 2 ਫੁੱਟੇ ਬੱਚੇ ਨੂੰ ਕਿੱਡੀ ਸਿਆ ਗਿਆ ਜੀ 2 ਬਟੇ ਨੂੰ ਕਿੱਡੀ ਸਿਆ ਗਿਆ 2 ਫੁੱਟੇ ਹੁਣ ਡਾਕਟਰ ਕੀ ਕਹਿੰਦੇ ਡਾਕਟਰ ਆਪਣੀ ਡੇਟ ਰੈਮ ਚੈੱਕ ਕਰ ਬੱਚੇ ਦਾ ਫੈਕਚਰ ਹੈਗਾ ਜੀ ਕਾਫੀ ਕਿਉਂਕਿ ਕੰਡੀਸ਼ਨ ਤੁਸੀਂ ਦੇਖ ਲਓ ਬੱਚੇ ਦੀ ਬਾਕੀ ਜਿਹੜੀ ਰੋਡ ਵਗੈਰਾ ਇਹਦੇ ਜੋ ਸਾਜੀ ਵਾਰ ਬੱਚੇ ਦੀ ਹੁੰਨੀ ਆ ਬਾਕੀ ਜੋ ਵੀ ਤੁਹਾਨੂੰ ਬਾਕੀ ਤੁਸੀਂ ਆ ਵੇ ਲਓ ਬੱਚੇ ਦੀ ਸੇਵ ਦਾ ਸਾ ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ ਇਹ ਸਾਇ ਕਮ ਸੇਮ 3 ਸਵਾ 3 ਦਾ ਵਾਕਿਆ ਜੀ ਤੇ ਸਕੂਲ ਦੇ ਜਿਹੜਾ ਆਮ ਸਟਾਫ 8 ਵਜੇ ਪਹੁੰਚ ਰਿਹਾ ਸਾਡੇ ਕੋਲ ਹੂੰ ਤੇ ਪੁਲਿਸ ਕੰਪਲੇਟ ਕੀਤੀ ਪੁਲਿਸ ਕੰਪਲੇਟਾਂ ਜੀ ਹੋਈ ਹੈ ਜੀ ਹਸਪੀਟਲ ਨੂੰ ਵੀ ਹੋਈ ਹੈ ਜੀ ਕਿਉਂਕਿ ਮੰਗ ਹੀ ਕਰਦੇ ਮੰਗ ਹੀ ਕਰਦੇ ਵੀ ਆਈ ਦੇਣੇ ਘਟਨਾ ਹੁੰਦੀਆਂ ਵੀ ਘਟਨਾ ਦੇ ਰੁਕਿਆ ਤੇ ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜਿਵੇਂ ਬਾਰੇ ਨਾਲ ਸਕੂਲ ਦੇ ਸਟਾਫ ਦੀਆਂ ਵੀ ਬੰਦੀਆਂ ਬੱਸ ਕੰਡਕਟਰ ਨਸ਼ੇ ਦੇ ਹਾਲਤਾਂ ਜੀ ਬੁਖਾਰ ਪੀ ਲਿਆ ਤੇ ਤੁਰ ਪ ਕਾਲੀਆਂ ਪਈਆਂ ਨੇ ਵਿਧਰ ਨੂੰ ਭੁਜਾ ਲਓ ਉਧਰ ਨੂੰ ਭੁਜਾ ਲਓ ਇਹਨਾਂ ਕਿਹੜੇ ਟਾਈਮ ਚੁੱਕੜੀਆਂ ਜੀ ਕਿਸੇ ਦੇ ਪਰ ਕਿਸੇ ਦੇ ਬੱਚੇ ਦੀ ਜਿੰਦਗੀਆਂ ਖਰਵਾਲ ਕਰਦੇ ਆ ਇਹ ਸਾਰਾ ਸਾਰ ਖਤਮ ਹੋਣਾ ਚਾਹੀਦਾ ਆਏ ਦਿਨ ਇਹ ਵਾਕਏ ਸੁਣਨ ਨੂੰ ਮਿਲਦੇ ਆ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਮਲਟਾਤੀ ਕਦੀ ਆਹ ਕਰਦਾ ਜੇ ਕਰਦਾ ਜੀ ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਹੋਇਆ ਪਰ ਪ੍ਰਸ਼ਾਸਨ ਵਾਲੇ ਆ ਰਹੇ ਆ ਜੀ ਬਸ ਉਹ ਵੀ ਆਪਣੀ ਕਾਰਵਾਈ ਬੰਦੀ ਕਾਰਵਾਈ ਕਰ ਰਹੇ ਆ ਜੀ ਵੀ ਆ ਰਹੀ ਆ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਨੇ ਸੀਸੀਟੀਵੀ ਕਨਵਾ ਕੇ ਤੁਹਾਨੂੰ ਵਧੇ ਦੇ ਦਿੰਦੇ ਆ ਜੀ ਕੀ ਮੰਗ ਕਰਦੇ ਤੁਸੀਂ ਮੰਗੇ ਕਰਦੇ ਵੀ ਨਾ ਸਖਤ ਤੇ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਨੇਵਾ ਜਿਹੜ ਜਿਹੜੇ ਨਾਲ ਖਾ ਪੀ ਕੇ ਜੜ ਜਾਂਦੇ ਆ ਵੀ ਜਿੰਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ ਕਿਦੋਂ ਖੜਨਾ ਕੀ ਹਿਸਾਬ ਕੀ ਕਿਤਾਬ ਹਾਂਜੀ ਬੇਟਾ ਕੀ ਹੋਇਆ ਜੀ ਤੁਹਾਡੇ ਨਾਲ ਮੇਰਾ ਨਾਮ ਆਪਣਾ ਨਾਮ ਦੱਸ ਕੇ ਮੇਰਾ ਨਾਮ ਜ਼ੈਹਰਾ ਜੋ ਮੈਂ ਸਟਾਲਵਰਟਸ ਵਰਲਡ ਸਕੂਲ ਪੜਦਾ ਇੱਕ ਅੱਜ ਮੈਨੂੰ ਕੀ ਕਹਿੰਦੇ ਵੈਂ ਥੱਲੇ ਦੇਤਾ ਮੇਰੇ ਸ਼ੂਗਰ ਕਰੂ ਜੀ ਪੈਰ ਸਿਰ ਨਹੀਂ ਆ ਮੈਂ ਮੈਂ ਕਹਿੰਨਾ ਕਿ ਆ ਕਿ ਮੈਨੂੰ ਕਰ ਕਰ ਦੇ ਅੱਗੇ ਤਾਰਿਆ ਕਰੂ ਰਾਜ ਕੁੱਤੇ ਹੁੰਦੇ ਆ ਤੋ ਤਹੀ ਨਾ ਸਕੂਲ ਤੋਂ ਸਕਿਆ ਹੁੰਦੇ ਬੈਗ ਵੀ ਪਾਰਾਉਂਦਾ ਸਾਡਾ ਤਾਂ ਵੀ ਨਹੀਂ ਤਾਰਦੇ ਅਜੀ ਤਾਂ ਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ ਰੋਜ਼ ਤੇ ਡਰਾਈਵਰ ਬਦਲ ਦਿੰਦੇ ਆ ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ ਤੇ ਛੱਡ ਦਿੰਦਾ ਇਹ ਖੁਦ ਥੱਲੇ ਘਰਾਂਦੇ ਆ ਤੇ ਕਿੰਨੀ ਕੋਈ ਪਰੇਸ਼ਾਨੀ ਹੁੰਦੀ ਬੱਸ ਸਕੂਲ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਕੀ ਕਹਿੰਦੇ ਰੋਡ ਡਰਾਈਵਰ ਬਦਲ ਜਾਂਦਾ ਮੈਂ ਅੱਗੇ ਕਹਤਾ ਮੈਨੂੰ ਵੈਂਡ ਮੈਂ ਮੈਂ ਕਿਹਾ ਕਿ ਮੈਨੂੰ ਅੰਦਰ ਮਿਲ ਕਰਦੇ ਅੱਗੇ ਤਾਰ ਦੋਨਾਂ ਦੇ ਤਾਰਿਆ ਨਹੀਂ ਮੈਂ ਇਹ ਜੋ ਫਿਰ ਮੈਂ ਇੱਥੇ ਉਤਰ ਦੇਣਾ ਉਤਰ ਜਾਣਾ ਤੇ ਮੈਂ ਅਜੇ ਮਿਲ ਉਤਾਰੀ ਹੈ ਇਹ ਤਾਂ ਉਸੇ ਵੇਲੇ ਵੈਂਚ ਲਾ ਦਿੱਤੇ ਮੇਰੇ ਫਿਰ ਸ਼ੁਗੈ ਕਰੋ ਪੈਰ ਆਏ ਥੱਲੇ ਫਿਰ ਨਹੀਂ ਆ ਸਾਡ ਕਿੰਨੀ ਕੁ ਲੱਗਦੀ ਹੈ ਸਾਡ ਮੇਰੇ ਇੱਥੇ ਹੱਡੀ ਤੇ ਫ੍ਰੈਕਚਰ ਹੋਇਆ ਮੇਰੇ ਇੱਥੇ ਚੀਰੇ ਪਏ ਆ ਪੂਰੇ ਪੀੜ ਵੀ ਪੜ ਗਈ ਮੋਦੀ ਜੇ ਮੈਂ ਪੈਨਕਲਰ ਖਾਦੇ ਤਾਂ ਵੀ ਪੀੜ ਹੁੰਦੀ ਹੈ ਹੁਣ ਤੁਸੀਂ ਕੀ ਮੰਗ ਕਰਦੇ ਤੁਸੀਂ ਉਹ ਕੀ ਕਹਿੰਦੇ ਕਿ ਸਕੂਲ ਦੀ ਵੈਨ ਤੇ ਕਾਰਵਾਈ ਹੋਣੀ ਚਾਹੀਦੀ ਐਫਆਈਆਰ ਹੋਣੀ ਚਾਹੀਦੀ ਆ ਜੀ ਤੁਹਾਡਾ ਮੇਰਾ ਪੁੱਤ ਰਾਜ ਕੀ ਹੋਇਆ ਇਹਨੂੰ ਅੱਜ ਵਾਸਤੇ ਜਿਹਨਾਂ ਨੇ ਤਾਰੇ ਪਾਸੇ ਨੇ ਹੋੜੀ ਕਰਕੇ ਤਾਰਤਾ ਇਹਨੂੰ ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ ਮੈਂ ਤਾਂ ਇਹੋ ਕਹਿਨੀ ਵੀ ਇਹ ਹੁਣ ਇਹਨਾਂ ਨੂੰ ਜਿਤਨਾ ਵੀ ਇਹਨਾਂ ਤੇ ਸਜ਼ਾ ਦੇਣੀ ਚਾਹੀਦੀ ਆ ਕਿੰਨੀ ਕੋਈ ਪਰੇਸ਼ਾਨੀ ਤੁਹਾਨੂੰ ਹੋਣੀ ਨਹੀਂ ਬੱਸ ਏ ਬਸ ਦੀ ਮੈਨੂੰ ਬੜੀ ਪਰੇਸ਼ਾਨੀ ਮੈਂ ਤਾਂ ਕੋਈ ਬੜਾ ਕਰਦਿਆ ਤੂੰ ਕਹੀ ਨਹੀਂ ਪੀ ਤੂੰ ਬਸ ਇਹਨਾਂ ਨੂੰ ਬੰਦ ਕਰ ਦੋ ਸਕੂਲ ਹੀ ਬੰਦ ਕਰ ਦੋ ਇਹਨਾਂ ਦਾ ਹੋਰ ਕਿਤੇ ਮੇਰੇ ਬੱਚੇ ਪੈ ਜਾਣ ਉਹ ਬੜੀ ਲਾਪਰਵਾਹੀ ਕਰਨੀ ਮੈਂ ਕਹਿੰਦੀ ਰੱਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹੀ ਨਹੀਂ ਪੀ ਤੂੰ ਤੇਨੂੰ ਕਾਦੀ ਕੀ ਕਾਲੀ ਪਈ ਹੁੰਦੀ ਆ ਕਿ ਤੂੰ ਬੱਚੇ ਨੂੰ ਤਾਰ ਦੰਦਾ ਹਲਪਤ ਵੀ ਗਾ ਵਿੱਚ ਇਹ ਹੁੰਦੀ ਆ ਕਿ ਚਲ ਕਾ ਜੀ ਆ ਗਈ ਕਦੀ ਨਾ ਆ ਕਿ ਜਿੰਮੇਵਾਰੀ ਨਹੀਂ ਕੋਈ ਹੈਗੀ ਜਿੰਮੇਵਾਰੀ ਨਹੀਂ ਕੋਈ ਜਿੰਮੇਵਾਰੀ ਨਹੀਂ ਰਹੀ ਸਕੂਲ ਲਾਪਰਵਾਹੀ ਬਹੁਤ ਜ਼ਿਆਦੀ ਆ ਤੇ ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮੈਂ ਅੱਜ ਆਪਣੀ ਲੜਕੀ ਨੂੰ ਗਈ ਹਾਂ ਤਾਨੂੰ ਪਤਾ ਵੀ ਫਿਰ ਬਹੁਤ ਜਦੀ ਪਰੇਸ਼ਾਨੀ ਆ ਗਈ ਵੀ ਮੈਂ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ ਹੁਣ ਕੀ ਮੰਗ ਕਰਦੇ ਤੁਸੀਂ ਮੈਂ ਇਹੋ ਕਹਿੰਨੇ ਬਿਨਾਂ ਦੇ ਸਕੂਲ ਆ ਇਹਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ ਦੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਹੈ ਇਹਨਾਂ ਦੀ ਕੀ ਮਾਮਲਾ ਸਾਰਾ ਤੇ ਕਿਹੜਾ ਸਕੂਲ ਕੀ ਵਾਕਿਆ ਹੋਇਆ ਜੀ ਕਿਹਾ ਜੀ ਨਾ ਕੋਈ 3:00 ਵਜੇ ਕਰੀਬ ਗਮਤਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵਹਿਣ ਤੇ ਆ ਰਿਹਾ ਸੀਗਾ ਉਹ ਸਕੂਲ ਦੀ ਵਹਿਣ ਤੋਂ ਉਤਰ ਲੱਗਿਆ ਜਿਹੜਾ ਨਾ ਪਿਛਲਾ ਟਾਇਰੋ ਦੇ ਬੱਚੇ ਦੇ ਲਾਤੇ ਉਹਦੇ ਨਾਲ ਛੱਟ ਲੱਗ ਗਈ ਤੇ ਉਹ ਜੇਰੇ ਲਾਜਾ ਪਾਰਵਤੀ ਹਸਪੀਟਲ ਦੇ ਵਿੱਚ ਪਾਰਵਤੀ ਹਸਪੀਟਲ ਚ ਜੇਰੇ ਲਾਜਾ ਐਸ ਵੇਲੇ ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਉਹਦਾ ਤੇ ਕੰਕਰੀਟ ਕਿਹਦੇ ਵੱਲੋਂ ਅੱਜ ਆਈ ਵੀ ਤੁਹਾਡੇ ਕੋਲ ਕੰਪਲੇਂਟ ਸਾਨੂੰ ਆਈ ਆ ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਨੇ ਸਾਡਾ ਐਕਸੀਡੈਂਟ ਕੇਸ ਹੋਇਆ ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ ਉਹ ਕਹਿੰਦੇ ਸਕੂਲ ਆ ਲੈਣ ਦਾ ਸਾਨੂੰ ਸਹਿਯੋਗ ਆ ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ